ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ ਸਾਡੇ ਇੱਕ ਬਹੁਤ ਹੀ ਖਾਸ ਪ੍ਰੋਗਰਾਮ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਜੀ ਚੀਮਾ, ਸੰਤ ਬਾਬਾ ਅਤਰ ਸਿੰਘ ਜੀ ਦੀ ਜਨਮ ਛੋਹ ਪ੍ਰਾਪਤ ਸਥਾਨ ਦੇ ਉੱਤੇ। ਸਾਡੇ ਨਾਲ ਗਿਆਨੀ ਜੀ ਨੇ ਤੇ ਸਾਨੂੰ ਇਹਦੇ ਬਾਰੇ ਜਾਣਕਾਰੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ, ਕੋੜ ਜਨਮ ਕੇ ਕਿਲਬਿਖ ਨਾਸੇ, ਹਰ ਚਰਨੀ ਚਿਤ ਲਾਏ, ਦੇਹ ਮਹਾਵਾਕਾਂ ਅਨੁਸਾਰ। ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਦਾ ਪਾਵਨ ਪਵਿੱਤਰ ਨਗਰ ਨਾਨਕਸਰ ਚੀਮਾ ਸਾਹਿਬ ਵਿਖੇ ਸੰਤ ਜੀ ਮਹਾਰਾਜ ਜੀ ਨੇ ਅਵਤਾਰ ਧਾਰਨਾ ਕੀਤਾ, ਜਿਨ੍ਹਾਂ ਦਾ ਜਿਨ੍ਹਾਂ ਦੇ ਨਾਂ ਪਰ ਗੁਰਦੁਆਰਾ ਜਨਮ ਸਥਾਨ ਸਾਹਿਬ ਨਗਰ ਦੇ ਵਿੱਚ ਸ਼ੋਭਿਤ ਹੈ ਅਤੇ ਜਿਸ ਸਥਾਨ ਤੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਸਥਾਨ ਗੁਰਦੁਆਰਾ ਨਾਨਕਸਰ ਚੀਮਾ ਹੈ, ਜਿੱਥੇ ਸੰਤ ਜੀ ਮਹਾਰਾਜ ਜੀ ਨੇ ਆਪਣੇ ਖੇਤ ਦੇ ਵਿੱਚ ਅਨੇਕਾਂ ਕੌਤਕ ਕੀਤੇ, ਜਿਸ ਤਰ੍ਹਾਂ ਮੱਝਾਂ ਚਾਰਨੀਆਂ ਅਤੇ ਫੌਜ ਦੇ ਵਿੱਚ ਜਾਣਾ, ਉਸ ਤੋਂ ਬਾਅਦ ਫਿਰ ਹੀ ਇਸ ਸਥਾਨ ਤੇ ਆ ਕੇ ਨਾਮ ਆਪਣੇ ਸਾਥੀਆਂ ਨੂੰ ਮਾਲਾ ਦੇ ਨਾਮ ਜਪਾਉਣਾ ਕੀਤਾ।
ਜੀ ਗਿਆਨੀ ਜੀ, ਸਭ ਤੋਂ ਪਹਿਲਾਂ ਇਹ ਗੁਰਦੁਆਰੇ ਦਾ ਇਤਿਹਾਸ ਦੱਸੋ।
ਇਹ ਪਾਵਨ ਸਥਾਨ ਗੁਰਦੁਆਰਾ ਨਾਨਕਸਰ ਚੀਮਾ ਹੈ, ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਚਰਨ ਪਾਏ ਅਤੇ ਸੰਤ ਜੀ ਮਹਾਰਾਜ ਜੀ ਨੇ ਬਚਨ ਕੀਤੇ ਕਿ ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਆਏ ਨੇ। ਇਸ ਸਥਾਨ ਦਾ ਨਾਮ ਗੁਰਦੁਆਰਾ ਨਾਨਕਸਰ ਚੀਮਾ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ, ਕੋੜ ਜਨਮ ਕੇ ਕਿਲਬਿਖ ਨਾਸੇ, ਹਰ ਚਰਣੀ ਚਿੱਤ ਲਾਏ, ਦੇਹ ਮਹਾਵਾਕਾਂ ਅਨੁਸਾਰ। ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਦਾ ਜੋ ਪਾਵਨ ਪਵਿੱਤਰ ਨਗਰ ਚੀਮਾ ਹੈ, ਇਸ ਪਵਨ ਨਗਰ ਚੀਮਾ ਸਾਹਿਬ ਦਾ ਇਤਿਹਾਸ ਆਪ ਗੁਰਸਿੱਖਾਂ ਦੇ ਰੂਬਰੂ ਕਰਨ ਜਾ ਰਹੇ ਹਾਂ। ਪਾਵਨ ਸਥਾਨ ਜੋ ਕਿ ਗੁਰਦੁਆਰਾ ਜਨਮ ਸਥਾਨ ਚੀਮਾ ਸਾਹਿਬ ਵਿਖੇ ਹੈ, ਇਹ ਪਾਵਨ ਪਵਿੱਤਰ ਸਥਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦਾ ਹੈ ਅਤੇ ਉਹਨਾਂ ਦੇ ਪਾਵਨ ਪਵਿੱਤਰ ਸਥਾਨ ਜੋ ਕਿ ਉਹਨਾਂ ਦੇ ਖੇਤ ਵਿਖੇ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਹੈ, ਜੋ ਕਿ ਸੰਤ ਜੀ ਮਹਾਰਾਜ ਜੀ ਨੂੰ ਸੰਗਤਾਂ ਨੇ ਉੱਨੀ ਸੌ ਗਿਆਰਾਂ ਦੇ ਵਿੱਚ ਅਰਦਾਸ ਕੀਤੀ ਕਿ ਸੰਤ ਜੀ ਮਹਾਰਾਜ ਜੀਓ, ਇਸ ਪਾਵਨ ਨਗਰੀ ਦੇ ਵਿੱਚ ਗੁਰਦੁਆਰਾ ਸਥਾਪਿਤ ਕਰੋ ਅਤੇ ਸੰਤਾਂ ਨੇ ਬਚਨ ਕਿਹਾ ਕਿ ਭਾਈ ਇੱਥੇ ਸੰਤ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਨਾਂ 'ਤੇ ਗੁਰਦੁਆਰਾ ਨਾਨਕਸਰ ਸਾਹਿਬ ਪ੍ਰਸਿੱਧ ਹੈ। ਇਸੇ ਹੀ ਪਾਵਨ ਸਥਾਨ 'ਤੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਤਪ ਸਥਾਨ ਹੈ, ਜੋ ਕਿ ਸਰੋਵਰ ਸਾਹਿਬ ਦੇ ਵਿਚਕਾਰ ਹੈ ਅਤੇ ਨਾਲ ਹੀ ਸੰਤਾਂ ਦੇ ਸੇਵਕ ਸੰਤ ਬਾਬਾ ਤੇਜਾ ਸਿੰਘ ਜੀ ਦਾ ਪਾਵਨ ਸਥਾਨ, ਜੋ ਕਿ ਸੰਤ ਬਾਬਾ ਅਤਰ ਸਿੰਘ ਜੀ ਦੇ ਸੇਵਕ ਬਾਬਾ ਤੇਜਾ ਸਿੰਘ ਜੀ ਡਬਲ ਐਮ ਏ ਹੋਏ ਹਨ, ਉਹਨਾਂ ਦਾ ਪਾਵਨ ਸਥਾਨ ਗੁਰਦੁਆਰਾ ਅੰਗੀਠਾ ਸਾਹਿਬ ਹੈ, ਜੋ ਇਸ ਪਾਵਨ ਸਥਾਨ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਿਹਾ ਹੈ। ਜੋ ਕਿ ਸੰਤ ਜੀ ਮਹਾਰਾਜ ਜੀ ਛੋਟੇ ਹੁੰਦਿਆਂ ਆਪਣੇ ਹਾਣੀਆਂ ਦੇ ਨਾਲ ਜੋ ਸਰੋਵਰ ਸਾਹਿਬ ਦੇ ਵਿਚਕਾਰ ਤਪ ਸਥਾਨ ਥੜਾ ਸਾਹਿਬ ਬਣਿਆ ਹੈ, ਉਸ ਸਥਾਨ 'ਤੇ ਜਦੋਂ ਸੰਤ ਜੀ ਮਹਾਰਾਜ ਜੀ ਛੋਟੇ ਹੁੰਦੇ ਮੱਝਾਂ ਚਾਰਦੇ ਹੁੰਦੇ ਸਨ ਤਾਂ ਆਪਣੇ ਸਾਥੀਆਂ ਦੇ ਨਾਲ ਲੀਰਾਂ ਦੀਆਂ ਬਾਲਾਂ ਮਾਲਾ ਬਣਾ ਬਣਾ ਕੇ ਆਪਣੇ ਸਾਥੀਆਂ ਨੂੰ ਸਤਿਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਕਰਾਉਂਦੇ ਹੁੰਦੇ ਸਨ। ਅਤੇ ਇਸੇ ਹੀ ਪਾਵਨ ਸਥਾਨ 'ਤੇ ਜਦੋਂ ਵੀ ਸੰਤ ਮਹਾਰਾਜ ਜੀ ਫੌਜ ਦੇ ਵਿੱਚ ਜਾਂਦੇ, ਇਸ ਸਥਾਨ 'ਤੇ ਜਾਂਦੇ ਅਤੇ ਜਦੋਂ ਵੀ ਫੌਜ ਦੇ ਵਿੱਚੋਂ ਵਾਪਸ ਆਉਂਦੇ, ਇਸੇ ਹੀ ਪਾਵਨ ਸਥਾਨ 'ਤੇ ਪਹੁੰਚਦੇ। ਇਸੇ ਹੀ ਪਾਵਨ ਸਥਾਨ 'ਤੇ ਜਦੋਂ ਫੌਜ ਦੇ ਵਿੱਚੋਂ ਸੰਤ ਜੀ ਮਹਾਰਾਜ ਜੀ ਆਏ ਅਤੇ ਉਹਨਾਂ ਦੀ ਭੈਣ ਇੱਥੇ ਮੱਝਾਂ ਚਾਰਦੀ ਸੀ, ਉਹਨਾਂ ਨੇ ਆਪਣੇ ਵੀਰ ਸੰਤ ਬਾਬਾ ਅਤਰ ਸਿੰਘ ਨੂੰ ਪਛਾਣ ਨਾ ਕੀਤਾ ਅਤੇ ਆਪਣੇ ਵੀਰ ਨੂੰ ਮੱਝਾਂ ਦੇ ਕੋਲ ਬਿਠਾ ਕੇ, ਜੋ ਕਿ ਅੱਜ ਕੱਲ੍ਹ ਪਾਵਨ ਸਥਾਨ ਗੁਰਦੁਆਰਾ ਜਨਮ ਸਥਾਨ ਸਾਹਿਬ ਵਿਖੇ ਬਣਿਆ ਹੋਇਆ ਹੈ, ਉੱਥੇ ਆਪਣੀ ਮਾਤਾ ਜੀ ਨੂੰ ਦੱਸਿਆ। ਮਾਤਾ ਭੋਲੀ ਕੌਰ ਅਤੇ ਗੜਬਾ ਦੁੱਧ ਦਾ ਲੈ ਕਰਕੇ ਇਸ ਇਸ ਪਾਵਨ ਸਥਾਨ 'ਤੇ ਪਹੁੰਚੇ। ਸੰਤ ਜੀ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਪੁੱਤਰ ਜੀ, ਤੁਸੀਂ ਇਸੇ ਸਥਾਨ 'ਤੇ ਰਹੋ। ਅਤੇ ਸੰਤ ਮਹਾਰਾਜ ਜੀ ਨੇ ਕਿਹਾ, ਮਾਤਾ ਜੀ, ਸਤ ਬਚਨ, ਮੈਂ ਜਿੰਨਾ ਚਿਰ ਤੁਸੀਂ ਮੈਨੂੰ ਵਿਆਹ ਕਰਾਉਣ ਦੇ ਲਈ ਨਹੀਂ ਕਹੋਗੇ, ਉਨਾ ਚਿਰ ਮੈਂ ਇਸੇ ਸਥਾਨ 'ਤੇ ਰਹਾਂਗਾ। ਅਤੇ ਸੰਤ ਮਹਾਰਾਜ ਜੀ ਨੇ ਆਪਣੀ ਮਾਤਾ ਭੋਲੀ ਕੌਰ ਨੂੰ ਹਰ ਰੋਜ਼ ਇੱਕ ਜਪੁਜੀ ਸਾਹਿਬ ਦੀ ਪੌੜੀ ਕੰਠ ਕਰਾਉਣ ਲੱਗੇ ਅਤੇ ਜਦੋਂ ਪੂਰਾ ਜਪੁਜੀ ਸਾਹਿਬ ਮਾਤਾ ਭੋਲੀ ਕੌਰ ਦੇ ਕੰਠ ਹੋ ਗਿਆ ਤਾਂ ਮਾਤਾ ਭੋਲੀ ਕੌਰ ਦਾ ਆਪਣੇ ਪਵਿੱਤਰ ਮੁਖ ਤੋਂ ਇਹ ਬਚਨ ਉਚਾਰਨ ਹੋਇਆ ਕਿ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਤੁਸੀਂ ਕਿਰਪਾ ਕਰੋ, ਸ਼ਾਦੀ ਕਰਵਾ ਲਵੋ। ਜਦੋਂ ਸੰਤ ਜੀ ਨੇ ਇਹ ਬਚਨ ਸੁਣਿਆ ਤਾਂ ਉਹਨਾਂ ਨੇ ਆਪਣੀ ਮਾਤਾ ਭੋਲੀ ਕੌਰ ਨੂੰ ਕਿਹਾ ਕਿ ਮਾਤਾ ਜੀ, ਤੁਸੀਂ ਬਚਨ ਤੋਂ ਹਾਰ ਗਏ ਹੋ, ਐਂ ਕਰੋ, ਇਹ ਬਰਤਨ ਬਰਤਨ ਲੈ ਕੇ ਆਪਣੇ ਘਰ ਚੱਲ ਜਾਓ। ਮਾਤਾ ਜੀ ਬਰਤਨ ਲੈ ਕੇ ਆਪਣੇ ਘਰ ਗਏ। ਉਸ ਤੋਂ ਬਾਅਦ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦਮਦਮਾ ਸਾਹਿਬ ਅਤੇ ਹੋਰ ਅਨੇਕਾਂ ਗੁਰਦੁਆਰੇ ਗੁਰਧਾਮਾਂ ਦੇ ਸੇਵਾ ਕਰਦੇ ਹੋਏ ਸੰਤ ਜੀ ਮਹਾਰਾਜ ਜੀ ਇੱਥੋਂ ਦਮਦਮਾ ਸਾਹਿਬ ਅਤੇ ਹੋਰ ਅਨੇਕਾਂ ਗੁਰਦੁਆਰੇ ਗੁਰਧਾਮਾਂ ਦੀ ਸੇਵਾ ਕਰਾਉਂਦਿਆਂ ਹੋਇਆਂ ਸੇਵਾ ਕਰਦੇ ਹੋਏ ਸੰਤ ਬਾਬਾ ਅਤਰ ਸਿੰਘ ਮਹਾਰਾਜ ਪਾਵਨ ਪਵਿੱਤਰ ਗੁਰੂ ਕਾਂਸ਼ੀ ਦਮਦਮਾ ਸਾਹਿਬ ਗਏ, ਜਿੱਥੇ ਸੰਤ ਜੀ ਮਹਾਰਾਜ ਨੇ ਬੁੰਗਾ ਮਸਤੂਆਣਾ ਦੀ ਸਥਾਪਨਾ ਕੀਤੀ ਅਤੇ ਅੱਜ ਕੱਲ੍ਹ ਅਨੇਕਾਂ ਹੀ ਉੱਥੋਂ ਵਿਦਿਆਰਥੀ ਵਿੱਦਿਆ ਲੈ ਕਰਕੇ ਦੇਸ਼ ਵਿਦੇਸ਼ ਦੇ ਵਿੱਚ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਨੇ। ਸੰਤ ਜੀ ਮਹਾਰਾਜ ਜੀ ਉੱਨੀ ਮਾਘ ਨੂੰ ਆਪਣਾ ਪੰਚ ਭੂਤਕ ਸਰੀਰ ਤਿਆਗ ਕਰਦੇ ਹੋਏ ਗੁਰੂ ਚਰਨਾਂ ਵਿੱਚ ਲੀਨ ਹੋ ਗਏ ਸਨ।
ਇਸ ਤੋਂ ਇਲਾਵਾ ਚੀਮਾ ਦੇ ਵਿੱਚ ਹੋਰ ਕਿਹੜੇ ਗੁਰੂ ਸਥਾਨ ਨੇ ਜਿਹੜੇ ਕਿ ਸੰਤ ਬਾਬਾ ਅਤਰ ਸਿੰਘ ਜੀ ਨਾਲ ਸੰਬੰਧਿਤ ਨੇ?
ਸੰਤ ਜੀ ਮਹਾਰਾਜ ਜੀ ਦਾ ਜੋ ਕਿ ਪਾਵਨ ਪਵਿੱਤਰ ਨਗਰ ਜਨਮ ਜਿੱਥੇ ਹੋਇਆ, ਉਹ ਸਥਾਨ ਹੈ ਗੁਰਦੁਆਰਾ ਜਨਮ ਅਸਥਾਨ ਚੀਮਾ ਸਾਹਿਬ।
ਜਿੱਥੇ ਅੱਜ ਕੱਲ੍ਹ ਟਰੱਸਟ ਬੜੂ ਸਾਹਿਬ ਦਾ ਟਰੱਸਟ ਬਣਿਆ ਹੋਇਆ ਹੈ, ਜੋ ਕਿ ਬਾਬਾ ਇਕਬਾਲ ਜੀ ਤੋਂ ਬਾਅਦ ਕਾਕਾ ਜਗਸੀਰ ਸਿੰਘ ਜੀ ਇਸ ਸਥਾਨ ਨੂੰ ਚਲਾ ਰਹੇ ਨੇ। ਉਹਨਾਂ ਦੇ ਚਲਾਉਣ ਦੇ ਨਾਲ ਹੀ ਅੱਜ ਅਨੇਕਾਂ ਬੱਚੇ ਵਿੱਦਿਆ ਪ੍ਰਾਪਤ ਕਰ ਰਹੇ ਨੇ।
ਜੀ, ਨੌਜਵਾਨ ਵੀ ਆਪਣੀ ਵੀਡੀਓ ਦੇਖ ਰਹੇ ਨੇ, ਨੌਜਵਾਨਾਂ ਨੂੰ ਸੰਤ ਬਾਬਾ ਅਤਰ ਸਿੰਘ ਜੀ ਬਾਰੇ ਵੀ ਜਾਣਕਾਰੀ ਦਿਓ।
ਸੰਤ ਜੀ ਮਹਾਰਾਜ ਜੀ ਦਾ ਛੋਟੇ ਹੁੰਦਿਆਂ ਇਸ ਸਥਾਨ 'ਤੇ ਜੋ ਕਿ ਆਪਣੇ ਖੇਤ ਵਿਖੇ ਮੱਝਾਂ ਚਾਰਨੀਆਂ ਅਤੇ ਆਪਣੇ ਹਾਣੀਆਂ ਦੇ ਨਾਲ ਲੀਰਾਂ ਦੀਆਂ ਮਾਲਾਂ ਲੈ ਕੇ ਨਾਮ ਜਪਾਉਣਾ, ਸੰਤ ਜੀ ਮਹਾਰਾਜ ਜੀ ਦਾ ਇਸ ਸਥਾਨ 'ਤੇ ਬਹੁਤ ਹੀ ਆਉਣਾ ਜਾਣਾ ਸੀ। ਇਹ ਸਥਾਨ ਬੜਾ ਹੀ ਭਾਗਾਂ ਵਾਲਾ ਹੈ।